ਕੁਰੀਅਰ ਕੰਪਨੀ ਦੇ ਉੱਤੇ ਕੰਮ ਵਾਸਤੇ ਸਾਨੂੰ ਲੈ ਕੇ ਗਏ ਸੀ ਉੱਥੇ ਉੱਪਰ ਜਾ ਕੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਜਦੋਂ ਆਰਮੀ ਦੇ ਵਿੱਚ ਕਿਹੜੇ ਵੇਲੇ ਜਾ ਕੇ ਸੈਨਿਕ ਕਰਵਾ ਲਏ ਉਹਨਾਂ ਨੇ ਕੰਟਰੈਕਟ ਪੇਪਰ ਤੇ ਟ੍ਰੇਨਿੰਗ ਸੈਂਟਰ ਜਾ ਕੇ ਬਦਲ ਲੱਗਾ ਜੀ ਮਤਲਬ ਆਰਮੀ ਦੇ ਵਿੱਚ ਪਰਤੀ ਹੋ ਗਿਆ ਗਨਸ ਵੀ ਚਲਾਉਣੀਆਂ ਸਿਖਾਈਆਂ ਜੀ ਫਿਰ ਉਹਨਾਂ ਨੂੰ ਫੀਲਡ ਟ੍ਰੇਨਿੰਗ ਦੇ ਲਈ ਉਹਰੇ ਸਾਨੂੰ ਅੱਗੇ ਭੇਜਦਾ ਗਿਆ ਜੀ ਬਿਲਕੁਲ ਫਰੰਟ ਲਾਈਨ ਉੱਥੇ ਦੇ ਬਹੁਤ ਬੁਰੇ ਵਾਲਾ ਸੀ ਅਮਾ ਸਾਹਮਣੇ ਗੋਲੀ ਚੱਲਦੀ ਸੀ ਜੀ ਉੱਤੇ ਤਈ ਵਾਰੀ ਤੇ 48 48 ਘੰਟੇ 60 60 ਘੰਟੇ ਅੱਖਾਂ ਹੀ ਨਹੀਂ ਲੱਗੀਆਂ ਦਾਰੀ ਇੰਨਾ ਸੀਗਾ ਪਤਾ ਨਹੀਂ ਕਿਧਰੋਂ ਕੀ ਆ ਜਾਣਾ ਇਧਰੋਂ ਕੀ ਹੋ ਜਾਣਾ ਕਿਉਂਕਿ ਜੋ ਵੀ ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਕੋਈ ਵੀ ਘੰਟੇ ਠਾ ਠਾ ਬੰਬ ਬੰਬ ਕੀ ਨਾ ਆ ਤੇ ਕਦੋਂ ਤੁਸੀਂ ਜਿਹੜਾ ਗਏ ਸੀ ਇਸ ਦੇ ਵਿੱਚ ਤੇ ਕਿਸ ਤਰੀਕੇ ਨਾਲ ਗਏ ਸੀ ਮੇਰਾ ਨਾਮ ਸਰਪਜੀਤ ਸਿੰਘ ਹੈ ਜੀ ਤੇ 7 April ਨੂੰ ਪਹੁੰਚੇ ਹਾਂ ਜੀ ਉੱਥੇ 6 ਨੂੰ ਜਿਹੜੇ ਸੀ ਉਹ ਦਿੱਲੀ ਤੋਂ ਜੀ 16 ਬੰਦਿਆਂ ਦਾ ਗਰੁੱਪ ਸੀਗਾ ਕੂਰੀਅਰ ਕੰਪਨੀ ਦੇ ਉੱਤੇ ਕੰਮ ਵਾਪਸ ਸਾਨੂੰ ਲੈ ਕੇ ਗਏ ਸੀ ਉੱਥੇ ਜੇ ਆ ਕੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਜਦੋਂ ਆਰਮੀ ਦੇ ਸੀ ਕਿਹੜੇ ਵੇਲੇ ਸੱਤ ਸਾਈਨ ਕਰਵਾ ਲਏ ਉਹਨਾਂ ਨੇ ਕੰਟਰੈਕਟ ਪੇਪਰ ਦੇ ਤਾਂ ਟ੍ਰੇਨਿੰਗ ਸੈਂਟਰ ਜਾ ਕੇ ਪਤਾ ਲੱਗਾ ਜੀ ਮਤਲਬ ਆਰਮੀ ਦੇ ਵਿੱਚ ਤੁਸੀਂ ਭਰਤੀ ਹੋ ਗਏ। ਉੱਥੇ ਫਿਰ ਕਿਸ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਗਈ, ਉੱਥੇ ਕਿਸ ਤਰੀਕੇ ਦੇ ਲਾਸ ਸੀ, ਕਿਸ ਤਰੀਕੇ ਦੇ ਨਾਲ ਟ੍ਰੈਨਿੰਗ ਦੀ ਹੈ ਉਹ ਕਿੱਦਾਂ। ਵੀਕ ਦਿਨਾਂ ਤੋਂ ਟ੍ਰੇਨਿੰਗ ਦਿੱਤੀ ਗਈ ਜੀ ਇਹਨਾਂ ਵੱਲੋਂ। ਜਿਦਾਂ ਡਰੋਨਸ ਤੋਂ ਕਿਦਾਂ ਬਚਣਾ, ਮੈਡੀਕਲ ਟ੍ਰੇਨਿੰਗ ਆਪਣੇ ਆਪ ਨੂੰ ਤੁਸੀਂ ਕਿਦਾਂ ਬਚਾ ਸਕਦੇ ਹੋ। ਤੁਹਾਡੇ ਫਰੈਂਡ ਦੇ ਕਿਸੇ ਦੇ ਕੋਈ ਟੱਕ ਲੱਗਦੀ ਜਾਂ ਗੋਲੀ ਲੱਗਦੀ ਹੈ, ਕਿਨੇ ਲੱਗਦਾ, ਬੰਬ ਲੱਗਦਾ, ਕਿਦਾਂ ਬਚਾ ਸਕਦੇ ਹੋ। ਆਪ ਤੁਸੀਂ ਕਿਦਾਂ ਬਚ ਸਕਦੇ ਹੋ? ਕੰਕਦੇ ਫਾਇਰ ਤੋਂ ਜਾਂ ਹੋਰ ਵੀ ਗੋਲੀਆਂ ਤੋਂ ਜਾਂ ਕਿਦਾਂ ਵੀ ਗੰਦ ਵੀ ਚਲਾਉਣੀਆਂ ਸਿਖਾਈਆਂ ਜੀ ਫਿਰ ਇਹਨਾਂ ਨੇ ਵੀ ਦਿਨ ਟ੍ਰੇਨਿੰਗ ਦੇ ਵਿੱਚ ਫਿਰ ਸਾਨੂੰ ਅੱਗੇ ਭੇਜ ਦਿੱਤਾ ਗਿਆ ਜੀ ਬਿਲਕੁਲ ਫਰੰਟ ਲਾਈਨ ਪਰ ਉੱਥੇ ਕਿਸ ਤਰੀਕੇ ਦੇ ਹਾਲਾਤ ਸੀ ਫਰੰਟ ਲਾਈਨ ਉੱਥੇ ਦੇ ਬਹੁਤ ਬੁਰੇ ਹਾਲਾਤ ਜੀ ਅਮੋਂ ਸਾਹਮਣੇ ਗੋਲੀ ਚੱਲਦੀ ਸੀ ਜੀ ਉੱਤੇ ਅਮੋਂ ਸਾਹਮਣੇ ਜ਼ਿਆਦਾ ਜਿਹੜੀ ਰਸ਼ੀਅਨ ਮਿਲਟਰੀ ਆ ਉਹ ਬੰਦਿਆਂ ਤੋਂ ਕੰਮ ਲੈਂਦੀ ਆ ਤੇ ਜਿਹੜੀ ਯੂਕਰੇਨ ਦੀ ਆਰਮੀ ਹੈਗੀ ਆ ਜਾਂ ਮਿਲਟਰੀ ਆ ਉਹ ਡਰੋਨਸ ਤੋਂ ਕੰਮ ਨਹੀਂਦੀ ਜਿਆਦਾ। ਉਹ ਬਹੁਤ ਬੁਰੇ ਹਾਲਾਤ ਸੀ ਜੀ ਉੱਥੇ। ਲੱਗਦਾ ਕਿ ਇੱਕ ਮੌਤ ਦੇ ਸਾਹਮਣੇ ਜਿ ਮੌਤ ਨੂੰ ਦੇਖ ਕੇ ਜਿਹੜਾ ਉਹ ਵਾਪਸ ਮੁੜੇ ਜਿਸ ਤਰ੍ਹਾਂ ਦੇ ਉੱਥੇ ਹਾਲਾਤ ਸੀ ਡਰ ਲੱਗਦਾ ਸੀ। ਡਰ ਤੇ ਦਿਨ ਰਾਤ ਹੀ ਜੀ ਕਈ ਵਾਰੀ ਤੇ 48 48 ਘੰਟੇ 60 60 ਘੰਟੇ ਅੱਖਾਂ ਹੀ ਨਹੀਂ ਲੱਗੀਆਂ। ਦਾਰੀ ਇੰਨਾ ਸੀਗਾ ਪਤਾ ਨਹੀਂ ਕਿਧਰੋਂ ਕੀ ਆ ਜਾਣਾ ਹੈ। ਇਧਰੋਂ ਕੀ ਹੋ ਜਾਣਾ ਹੈ। ਉਕੇ 24 ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਹੁੰਦੀ 24 ਘੰਟੇ 68 68 ਬੰਬਾਂ ਦੀ ਹੁੰਦੀ ਹੁੰਦੀ ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਵਾਪਸੀ ਤੁਸੀਂ ਆਏ ਕਿਸ ਤਰੀਕੇ ਦੇ ਨਾਲ ਆਪਸੀ ਜੀ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਨੇ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਵਾਲੇ ਜੀ ਮਿਰਪਤਨ ਜੀ ਜਿਹੜੇ ਤੁੰਗਰਾਸ ਕੋਲ ਨੇ ਉਹਨਾਂ ਨਾਲ ਅਗਸਤ ਦੇ ਵਿੱਚ ਗਏ ਸੀਗੇ ਜੀ ਉਦੋਂ ਪਰ ਸਾਨੂੰ ਇਹਨਾਂ ਨੇ ਸਤੰਬਰ ਦੇ ਪਹਿਲੇ ਹਫਤੇ ਵਾਪਸ ਮਨਵਾਇਆ ਜੀ ਉੱਥੇ ਮੁਕੇਵਕਾ ਤੋਂ ਅੱਗੇ ਸੀਗੇ ਅਸੀਂ ਪਲਾਨਾ ਸਾਈਟ ਦੇ ਵਿੱਚ 크੍ਰਿਸ਼ਨਾ ਗੌਰੋਵ ਦਾ ਉੱਥੋਂ ਵਾਪਸ ਮਨਵਾਇਆ ਜੀ ਸੈਂਟ ਪੀਟਰਸਬਰਗ ਜਦੋਂ ਉੱਥੇ ਖੜਿਆ ਜਾਂਦਾ ਤਾਂ ਕਿਹਾ ਜਾਂਦਾ ਵੀ ਉੱਥੇ ਕੰਟਰੈਕਟ ਸਾਈਨ ਹੁੰਦਾ ਕੰਟਰੈਕਟ ਸਾਈਨ ਕਰਕੇ ਸੈਲਰੀ ਦਿੱਤੀ ਜਾਂਦੀ ਆ ਫੈਮਿਲੀ ਨੂੰ ਮੁੰਡੋ ਪੀਆਰ ਮਿਲਦੀ ਸਾਰੀ ਕੁਝ ਗੱਲ ਆ ਉਹਨਾਂ ਵੱਲੋਂ ਤੇ ਸਾਰੀਆਂ ਸਹੂਲਤਾਂ ਜਿੱਦਾਂ ਦਿੱਤੀਆਂ ਜਾਂਦੀਆਂ ਨੇ ਪੀਆਰ ਤੱਕ ਦੀਆਂ ਜਾਂ ਹੋਰ ਵੀ ਅੱਗੇ ਕਿਆ ਜਿਹਾ ਵਗਾਰ ਆਦੀ ਆ ਗਈ ਕੰਟਰੈਕਟ ਸਾਈਨਿੰਗ ਅਮਾਉਂਟ ਵੀ ਦਿੰਦੇ ਨੇ ਪਰ ਜਿਹੜੇ ਕੁਝ ਏਜੰਟਸ ਨੇ ਅੰਦਰ ਆਲ ਜਿਹੜੇ ਇੱਥੇ ਹੁੰਦੇ ਨੇ ਇਹਨਾਂ ਨੇ ਸਾਰਾ ਕੁਝ ਜਿੱਦਾਂ ਸਾਂਭਣ ਦਾ ਬਣਾਇਆ ਹੋਇਆ ਸਿਸਟਮ ਉਹ ਆਪਣਾ ਉਹ ਕੇ ਬੰਦਾ ਜਦੋਂ ਭਰਤੀ ਹੋ ਜਾਂਦਾ ਜੀ ਜੁਆਇਨ ਕਰ ਲੈਂਦਾ ਉੱਤੇ ਅੱਗੇ ਚਲੇ ਜਾਂਦਾ ਜੇ ਤੁਹਾਡੇ ਹੱਥ ਵਿੱਚ ਕੋਈ ਨੈਟਵਰਕ ਨਹੀਂ ਹੈਗਾ ਕੋਈ ਤੁਸੀਂ ਉੱਥੋਂ ਚੈੱਕ ਨਹੀਂ ਕਰ ਸਕਦੇ ਤੁਹਾਡੀ ਸੈਲਰੀ ਪਈ ਜਾਂ ਨਹੀਂ ਪਈ ਜਾਂਦੇ ਇਹ ਦੋ ਕਾਰਡ ਬਣਵਾਉਂਦੇ ਸੀ ਇੱਕ ਕਾਰਡ ਇਹਨਾਂ ਕੋਲ ਹੁੰਦਾ ਸੀ ਉਹ ਜੋ ਵੀ ਸੈਲਰੀ ਗਵਰਨਮੈਂਟ ਤੁਹਾਡੇ ਅਕਾਊਂਟ 'ਚ ਪਾਉਂਦੀ ਸੀਗੀ ਉਹ ਇਹ ਕਢਾ ਲੈਂਦੇ ਸੀ ਏਜੰਟਸ ਜਤਿੰਦਰ ਸ਼ਰਾਵਾ ਦਾ ਮੁੰਡਾ ਇੱਕ ਹਰਿਆਣੇ ਦਾ ਸੀਗਾ ਇੱਕ ਬੰਗਾਲ ਦਾ ਸੀਗਾ ਸੁਲਤਾਨ ਸੋ ਇਤੋਂ ਵੀ ਕੋਈ ਸੀਗੇ ਬੰਦੇ ਜਿਨ੍ਹਾਂ ਨੇ ਇਥੋਂ ਪੇਪਰ ਦਿੱਤੇ ਸੀ ਭੇਜਿਆ ਏਜੰਟਸ ਹੋਰ ਕਿੰਨੇ ਕ ਭਾਰਤੀ ਉੱਥੇ ਜਿਹੜਾ ਵਾ ਹੋਰ ਹੈ ਜਿਹੜੇ ਤੁਹਾਡੇ ਨਾਲ ਸੀ ਜਾਂ ਜਿਹੜਾ ਵਾਪਸ ਆ ਚੁੱਕੇ ਨੇ ਭਾਰਤੀ ਦੇ ਕਾਫੀ ਜ਼ਿਆਦਾ ਸੀ ਹਜ਼ਾਰ ਤੋਂ ਉੱਪਰ ਗਿਣਤੀ ਸੀਗੀ ਉਹਨਾਂ ਦੀ ਸੋ ਕਾਫੀ ਸਾਰੇ ਟੋਟਲ ਵਾਪਸ ਆ ਹੀ ਗਏ ਨੇ ਕੁਝ ਕੋ ਉੱਥੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਆਪਣੇ ਕੋਲੋਂ ਜਿੱਦਾਂ ਪੀਆਰ ਵਗੈਰਾ ਕੋਸ ਪਾਸਪੋਰਟ ਵਗੈਰਾ ਬਣਾ ਕੇ ਦਿੱਤੇ ਹੋਏ ਨੇ ਕੁਝ ਬੰਦੇ ਉੱਥੇ ਰਹਿ ਗਏ ਨੇ ਕੁਝ ਮਿਸਿੰਗ ਨੇ ਅਜੇ ਕੋਈ 16 ਤੋਂ 20 ਇੱਕ ਬੰਦੇ ਇੰਡੀਆ ਦੇ ਜੋ ਨਹੀਂ ਮਿਲ ਰਹੇ ਉਹਨਾਂ ਦੀ ਅਗਵਾਈ ਕਰ ਰਹੇ ਨੇ ਜਗਦੀਪ ਕੁਮਾਰ ਨੇ ਇਹਨਾਂ ਦਾ ਭਰਾ ਸੀਗਾ ਮਨਦੀਪ ਕੁਮਾਰ ਉਹ ਵੀ ਨਹੀਂ ਮਿਲ ਰਿਹਾ ਹੋਰ ਵੀ ਕਾਫੀ ਏਰੀਏ ਦੇ ਜਿੱਦਾਂ ਰਾਜਸਥਾਨ ਦੇ ਕੁਝ ਬੰਦੇ ਨੇ ਕੁਝ ਯੂਪੀ ਸਾਈਡ ਦੇ ਨੇ ਕੁਝ ਦਿੱਲੀ ਦੇ ਨੇ ਉਹਨਾਂ ਦੇ ਵੀ ਜਿੱਦਾਂ ਘਰ ਦੇ ਜਾਂ ਕਿਸੇ ਦਾ ਭਰਾ ਆ ਕਿਸੇ ਦਾ ਪਿਓ ਆ ਕਿਸੇ ਦਾ ਕੁਛ ਆ ਨਹੀਂ ਮਿਲਦੇ ਤੇ ਨਾ ਹੀ ਉਹਨਾਂ ਦੀ ਕੋਈ ਖਬਰ ਆ ਕੇ ਉਹ ਕਿੱਥੇ ਨੇ ਕਿੱਥੇ ਨਹੀਂ ਕਿਉਂਕਿ ਨਾ ਉਹਨਾਂ ਮਤਲਬ ਉਹਨਾਂ ਦੀ ਮਾਰਚ ਤੋਂ ਬਾਅਦ ਗੱਲ ਨਹੀਂ ਹੋਈ ਮਾਰਚ 2024 ਤੋਂ ਬਾਅਦ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਗਲਤ ਤਰੀਕੇ ਨਾਲ ਏਜੰਟਸ ਦੇ ਤਾਂ ਨਾ ਆ ਜੀ ਮੇਰੀ ਇਹੀ ਬੋਲ ਹੈ ਜੀ ਗਲਤ ਤਰੀਕੇ ਨਾਲ ਨਾ ਜਾਓ ਕਿਤੇ ਵੀ ਗਲਤ ਏਜੰਟਾਂ ਦੇ ਹੱਥੇ ਨਾ ਚੜੋ ਸੋ ਦੇ ਤੁਸੀਂ ਜਾਣਾ ਹੀ ਕਿਸੇ ਚੰਗੇ ਮੁਲਕ ਚ ਤੇ ਕਿਸੇ ਚੰਗੇ ਕੰਪਨੀ ਕਿਸੇ ਦੀ ਜਾਂ ਚੰਗੇ ਕਿਸੇ ਏਜੰਟ ਦੀ ਸਲਾਹ ਲੈ ਕੇ ਪੂਰੀ ਤਸੱਲੀ ਕਰਕੇ ਖੇਲ ਜਾਓ ਜੀ ਇਦਾਂ ਦੇ ਕੰਮ ਮਤਲਬ ਨਾ ਕਰੋ ਨਾ ਬਹੁਤ ਵਧੀਆ ਗੱਲੋ ਜੀ ਕੁਛ ਨਸੀਬ ਸਮਝ ਕੇ ਹੀ ਆਪਨੇ ਆਪ ਅ ਬਹੁਤ ਜ਼ਿਆਦਾ ਜੀ ਮੈਂ ਉਸ ਵਾਹਿਗੁਰੂ ਦਾ ਜਿੰਨੀ ਵਾਰ ਸ਼ੁਕਰਾਨਾ ਕਰਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਬਾਬਾ ਦੀਪ ਸਿੰਘ ਜੀ ਦਾ ਉਨੀ ਵਾਰ ਥੋੜਾ ਜਿਨ੍ਹਾਂ ਨੇ ਦੁਬਾਰਾ ਜ਼ਿੰਦਗੀ ਬਖਸ਼ੀ ਹੈ ਕੋਸਾਡੇ ਮੋਦੀ ਸਾਹਿਬ ਜੀ ਦਾ ਬਹੁਤ ਧੰਨਵਾਦ ਫਿਰ ਤੋਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਉਹ ਸਾਨੂੰ ਮੌਤ ਦੇ ਮੂੰਹ ਤੋਂ ਕੱਢ ਕੇ ਵਾਪਸ ਲਿਆ ਹਾਂ ਹਾਂਜੀ ਬੀਜੀ ਕੀ ਨਾਂ ਜੀ ਤੁਹਾਡਾ ਮੇਰਾ ਨਾਂ ਗਰਮੀਤ ਕੌਰ ਆ ਅ ਕੀ ਕਹਿਣਾ ਚਾਹੁੰਦੇ ਹੋ ਬੇਟਾ ਜਿਹੜਾ ਵਾ ਉਹ ਤੁਹਾਡਾ ਵਾਪਸ ਆਇਆ ਵਾ ਮਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਵੀ ਪਹਿਲਾਂ ਹੁੰਦਾ ਹੋਊਗਾ ਬੇਟਾ ਵਾਪਸ ਆਉਣ ਤੋਂ ਬਾਅਦ ਇੰਨੀ ਖੁਸ਼ੀ ਬਹੁਤ ਜ਼ਿਆਦੀ ਖੁਸ਼ੀ ਆ ਮੇਰਾ ਬੇਟਾ ਘਰ ਆਇਆ ਹੈ ਮੈਂ ਤਾਂ ਬਹੁਤ ਜ਼ਿਆਦਾ ਧੰਨਵਾਦ ਮੋਦੀ ਦਾ ਕਰਦੀ ਹਾਂ ਕਿ ਮੇਰਾ ਬੇਟਾ ਘਰ ਲਾ ਉਨਾਂ ਨੇ ਲਿਆਤਾ ਆ ਪਰ ਮੈਨੂੰ ਆਸ ਕੋਈ ਨਹੀਂ ਸੀ ਮੈਂ ਆਸਲਾ ਬੈਠੀ ਸੀ ਕਿ ਮੇਰਾ ਬੇਟਾ ਨਹੀਂ ਹੈਗਾ 5 ਮਹੀਨੇ ਮੈਨੂੰ ਫੋਨ ਤੱਕ ਨਹੀਂ ਆਇਆ ਮੈਂ WhatsApp ਨੂੰ ਵੀ ਤਰਸ ਗਈ ਸੀ ਠੀਕ ਹੈ ਮੈਂ ਬਹੁਤ ਤਰ ਲੈ ਲੈਂਦੀ ਕਿ ਮੈਨੂੰ ਕਿਤੇ ਆਵਾਜ਼ ਹੀ ਆ ਜਾਈਏ ਬੇਟਾ ਮੇਰਾ ਨਿੱਕਾ ਵੀ ਤਰ ਲੈ ਲੈਂਦਾ ਵੀ ਕੁੜੀਆਂ ਵੀ ਨੋ ਵੀ ਸਾਰੇ ਤਰ ਲੈ ਲੈਂਦੇ ਹੀ ਭੀ ਇੱਕ ਤੇ ਘਰ ਆ ਜਵੇ ਅਸੀਂ ਇੰਨਾ ਹੀ ਸ਼ੁਕਰ ਕੀਤਾ ਆ ਜੋ ਵੀ ਸਭ ਕੁਝ ਗਵਾਇਆ ਏ ਪਾਸਪੋਰਟ ਤੱਕ ਗਵਾਇਆ ਏ ਪਰ ਮੈਂ ਕਹਿਨੀ ਮੇਰਾ ਪੁੱਤ ਘਰ ਆ ਗਿਆ ਮੈਨੂੰ ਇੰਨਾ ਹੀ ਬਹੁਤ ਏ ਜੀ ਮਨ ਦੇ ਵਿੱਚ ਕਿਤੇ ਡਰ ਵੀ ਲੱਗਦਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਰ ਤੇ ਹਰ ਵੇਲੇ 24 ਘੰਟੇ ਹੁਣ ਵੀ ਕਿਤੇ ਜਰਾ ਕਿ ਇਹ ਸੁੱਤੇ ਨੂੰ ਲੇਟ ਹੋ ਜੇ ਨਾ ਉੱਪਰ ਸੁਤਾ ਇਹਦਾ ਲੇਟ ਹੋ ਜੇ ਤੇ ਮੈਂ ਥੱਲੇ ਨਹੀਂ ਆਣਿਆ ਨੂੰ ਆਖਾ ਕੇ ਮੁੜਿਆਨ ਕਲਾਕ ਲਾਕ ਲਾਕ ਵੇਖਾਂਗੀ ਜਿਤਨਾ ਮਨ ਚ ਡਰ ਗਿਆ ਪੈ ਗਿਆ ਕਿੰਨੀ ਖੁਸ਼ੀ ਆ ਤੁਸੀਂ ਆ ਬਹੁਤ ਬਹੁਤ ਖੁਸ਼ੀ ਆ ਬਹੁਤ ਖੁਸ਼ੀ ਆ ਬੇਟੇ ਨੂੰ ਮਿਲੀ ਆ ਉਹਨੂੰ ਮਿਲ ਲਿਆ ਏ ਤੇ ਮੇਰਾ ਬਟਾ ਘਰ ਆ ਗਿਆ ਲੋਕਾਂ ਕੀ ਕਹਿਣਾ ਚਾਹੁੰਦੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਕਿ ਪੜਤਾਲ ਕੀਤੀ ਤੋਂ ਬਗੈਰ ਬਿਲਕੁਲ ਇਹਨਾਂ ਏਜੰਟਾਂ ਦੇ ਅੱਗੇ ਨਾ ਚੜੋ ਤੇ ਨਾ ਇੱਥੇ ਜੋ ਜੋ ਕਰਨਾ ਬੱਚਿਆਂ ਨੂੰ ਇੱਥੇ ਕਰਨ ਨੂੰਗਾ ਉਹ ਅਬਦੇਸ਼ਾਂ ਚ ਭੇਜਦਾ ਕੋਈ ਹਾਰ ਨਹੀਂ ਬਹੁਤ ਮੰਦੇ ਹਾਲ ਜੀ ਲੱਗਦਾ ਬਿਸ਼ੂ ਮਾਵਾ ਮਾਵਾ ਦੀਕ ਦਿਆਂ ਬਹੁਤ ਜਿਸ ਤਰ੍ਹਾਂ ਮੈਂ ਦੀਕਿਆ 5 ਮਹੀਨੇ ਸੀ ਆਪਣੇ ਪੁੱਤ ਨੂੰ ਮੇਰੇ ਵਰਗੀਆਂ ਮਾਵਾ ਜਿਹੜੀਆਂ ਤਰਲੇ ਲੈਂਦੀਆਂ ਐ